ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜੇ ਲੜਾਈ ਦੇ ਕਾਰਨ ਆ ਤੇ ਲੜਾਈ ਆ ਜਿਹੜੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਇਹ ਚੱਲਦੀ ਆ ਰਹੀ ਆ। ਵੇਖੋ, ਕਿਸਾਨਾਂ ਨੇ ਕਿਸੇ ਦਾ ਕੀ ਖੋਣਾ। ਇਹ ਜਿਹੜੀ ਜਥੇਬੰਦੀ ਆ, ਜਿਹੜਾ ਇਹ ਮੋਰਚਾ ਲੜਦਾ ਆ ਟਾਈਮ, ਆਪਾਂ ਆਪਦੇ ਹੱਕਾਂ ਵਾਸਤੇ, ਸਾਨੂੰ ਸਾਡੇ ਹੱਕ ਹੀ ਨਹੀਂ ਮਿਲਦੇ। ਆਪਾਂ ਸਿਰਫ ਆਪਣੇ ਹੱਕਾਂ ਵਾਸਤੇ ਲੜਨਾ ਤੇ ਲੜਦੀ ਆ ਰਹੀ ਹੈ। ਇਹ ਜਥੇਬੰਦੀ ਚੌਵੀ ਸਾਲ ਤੋਂ, ਇਹਦੀ ਉਮਰ ਚੌਵੀ ਸਾਲ ਵੀ, ਚੌਵੀ ਸਾਲ ਤੋਂ ਸੰਘਰਸ਼ ਕਰਦੀ ਆ ਰਹੀ ਆ। ਤੁਹਾਨੂੰ ਇੱਕ ਨੋਟ ਕਰਾਈਏ ਗੱਲ ਵੀ ਸਾਈਕਲਾਂ ਤੇ ਚੱਲੀ ਜਥੇਬੰਦੀਏ, ਸਾਈਕਲਾਂ ਦੇ ਉੱਤੇ ਸਰਕਾਰ ਦਾ ਇੰਨਾ ਡੰਡ ਤੇਜ਼ ਹੁੰਦਾ ਸੀ, ਝੰਡਾ ਬੁੱਝ ਤੇ ਸੋਟੀ ਵਿੱਚ ਲਗਾਉਣੀ ਤੇ ਸਾਈਕਲ ਦੱਬੀ ਜਾਣਾ, ਤੇ ਕੋਈ ਟੈਲੀਫੋਨ ਨਹੀਂ ਹੁੰਦਾ, ਇਹਨਾਂ ਦਾ ਆਈਡੀਆ ਹੁੰਦਾ ਕਿ ਆਪਾਂ ਫਲਾਣੇ ਦਾ ਇਕੱਠੇ ਹੋਣਾ। ਅੱਜ ਤੇ ਸਹੂਲਤਾਂ ਬੜੀਆਂ। ਕਿਸਾਨ ਵੀਰੋ, ਜਿਹੜੀ ਸਰਕਾਰ ਆ, ਇਹਨੇ ਹਜੇ ਤੱਕ ਆਪਣੇ ਕਿਸਾਨਾਂ ਨੂੰ ਇਹਨੇ ਕੱਖ ਨਹੀਂ ਦਿੱਤਾ। ਤੇ ਜਿਹੜੇ ਕਾਰਪੋਰੇਟ ਘਰਾਣੇ ਆ ਪਿਛਲਿਆਂ ਸਮਿਆਂ ਤੋਂ ਵੀ, ਇਹਨਾਂ ਕੋਲੇ ਕੱਖ ਨਹੀਂ ਹੁੰਦਾ। ਇਹਨਾਂ ਕੋਲੇ ਵੀ ਜਿਹੜੀਆਂ ਸਰਕਾਰ, ਭਾਵੇਂ ਭਾਰਤ ਸਰਕਾਰ ਆ, ਪੰਜਾਬ ਸਰਕਾਰ ਆ, ਇਹਦਾ ਜਿਹੜਾ ਮੁੱਢ ਬੱਧਾ ਨਾ ਟੈਕਸ ਦਾ ਖਜ਼ਾਨਾ ਭਰਿਆ ਵਾ, ਉਹ ਕਿਸਾਨਾਂ ਨੇ ਭਰਿਆ ਵਾ, ਕੋਈ ਕਾਰਪੋਰੇਟਰਾਂ ਨੇ ਨਹੀਂ ਭਰਿਆ। ਤਾਂ ਕੱਲ੍ਹ ਦੀਆਂ ਗੱਲਾਂ ਵਾ। ਜਿਹੜੇ ਸਾਡੇ ਵੱਡ ਵਡੇਰੇ ਸੀ, ਇਹ ਡੰਗਰ ਚਾਰ ਛੱਡਦੇ ਸੀ, ਮਾੜੀ ਮੋਟੀ ਖੇਤੀ ਕਰ ਛੱਡਦੇ ਤੇ ਲੰਮੇ ਪੈ ਛੱਡਦੇ ਸੀ, ਇਹ ਸੁੱਖ ਲੈਂਦੇ ਸੀ। ਸਰਕਾਰ ਠੂਠਾ ਫੜ ਕੇ ਬਾਹਰਲੇ ਦੇਸ਼ਾਂ ਨੂੰ ਤੁਰੀ ਫਿਰਦੀ ਵੀ ਅਨਾਜ ਚਾਹੀਦਾ ਖਾਣ ਨੂੰ। ਬਾਹਰਲੇ ਦੇਸ਼ਾਂ ਵਾਲਿਆਂ ਦੱਸਿਆ ਵੀ ਤੁਹਾਡੇ ਦੇਸ਼ ਦਾ ਕਿਸਾਨ ਉਹ, ਉਹਨੇ ਤੁਸੀਂ ਕਿਸ ਤਰ੍ਹਾਂ ਚਲਾਈ ਖੇਤੀ ਨਾ, ਸਾਨੂੰ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਆਪਦਾ ਕਿਸਾਨ ਉਠਾ ਕੇ ਖੇਤੀ ਦੇ ਵਿੱਚ ਵਾਲਿਆ। ਉੱਥੋਂ ਵਾਲਾ ਜਿਹੜਾ ਸਿੱਕਾ ਇੱਥੇ ਆਣ ਕੇ ਚਲਾਇਆ ਸਰਕਾਰ ਨੇ ਵੀ ਤੁਸੀਂ ਖੇਤੀ ਕਰੋ, ਜੇ ਤੁਹਾਨੂੰ ਘਾਟਾ ਪਊਗਾ ਤੇ ਸਰਕਾਰ ਪੂਰਾ ਕਰੂਗੀ, ਤੁਹਾਨੂੰ ਦਵਾਈਆਂ ਸਬਸਿਡੀ ਤੇ ਦੇਵਾਂਗੇ, ਤੁਹਾਨੂੰ ਖਾਦ ਸਬਸਿਡੀ ਤੇ ਦੇਵਾਂਗੇ। ਅੱਜ ਉਹ ਕਿੱਥੇ ਸਬਸਿਡੀ ਤੁਰੀ ਜਾਂਦੀ ਆ? ਟੈਕਸ ਕਿੱਥੋਂ ਆਪਾਂ ਪਿੱਕ ਜੋ ਮਸ਼ੀਨਾਂ, ਟਰੈਕਟਰ, ਸਾਈਕਲ, ਮੋਟਰਸਾਈਕਲ, ਕਾਰਾਂ, ਜੀਪ, ਜੇ ਟਰੈਕਟਰ ਕਿਸੇ ਨੇ ਬਾਰਾਂ ਲੱਖ ਦਾ ਲਿਆਂਦਾ ਤੇ ਜ਼ਿਆਦਾ ਨਹੀਂ ਤਾਂ ਸਾਢੇ ਚਾਰ ਪੌਣੇ ਪੰਜ ਲੱਖ ਰੁਪਇਆ ਟੈਕਸ ਦਿੱਤਾ ਕਿਉਂ? ਸਰਕਾਰ ਦਾ ਐਡਾ ਮੋਟਾ ਟੈਕਸ ਆ। ਜੇ ਡੀਜ਼ਲ ਦਾ ਤੁਸੀਂ ਲਿਆਉਂਦੇ ਤੇ ਇੱਕ ਲੀਟਰ ਦੇ ਮਗਰ ਪੰਜਾਹ ਪਚਵੰਜਾ ਰੁਪਇਆ ਟੈਕਸ ਆ, ਤੇ ਦੇ ਦੀ ਕੀ ਆਪਾਂ ਨੂੰ ਗਵਰਨਮੈਂਟ? ਕੱਖ ਨਹੀਂ। ਆਪਾਂ ਜਿਹੜਾ ਸੰਘਰਸ਼ ਆ, ਆਪਾਂ ਆਪਣੇ ਹੱਕ, ਮਜ਼ਦੂਰਾਂ ਦੇ ਹੱਕ ਲੈ ਕੇ ਦੇਣੇ, ਲੋਕਾਂ ਨੂੰ ਆਕਸੀਜਨ ਦੇਣੀ। ਤੁਸੀਂ ਆ ਵੇਖਣ ਡਏ ਜੋ, ਵੇਖ ਕੇ ਸਰਕਾਰ ਪੈਲੀਆਂ ਖੋਹੀ ਜਾਂਦੀ ਆ, ਧੱਕਾ ਕਰਨ ਦੀ ਸ਼ਰੇਆਮ। ਪ੍ਰਸ਼ਾਸਨ ਉਹ ਨਹੀਂ ਵੇਂਹਦਾ ਥੱਲੜੇ ਪਾਸੇ, ਨਾ ਕੋਈ ਕਿਸਾਨ ਵਾਲੇ ਪਾਸੇ ਵੇਂਹਦਾ ਵੀ ਕਿਸਾਨ ਕੀ ਕਰਦਾ, ਕਿਸਾਨ ਹੈਗਾ ਵੀ ਆ ਕਿ ਨਹੀਂ ਹੈਗਾ। ਉਹਨਾਂ।